ਚਰਖੜੀ ਤੇ ਚੜ੍ਹੇ ਹੱਸ, ਚਰਖੜੀ ਤੇ ਚੜ੍ਹੇ ਹੱਸ, ਬੰਦ ਕਟਵਾਏ ਦੱਸ। ਚਰਖੜੀ ਤੇ ਚੜ੍ਹੇ ਹੱਸ, ਬੰਦ ਕਟਵਾਏ ਦੱਸ। ਓ ਚਰਖੜੀ ਤੇ ਚੜ੍ਹੇ ਹੱਸ, ਚਰਖੜੀ ਤੇ ਚੜ੍ਹੇ ਹੱਸ, ਬੰਦ ਕਟਵਾਏ ਦੱਸ। ਰੰਬੀ ਨਾਲ ਖੋਪਰੀ, ਰੰਬੀ ਨਾਲ ਖੋਪਰੀ ਲੁਹਾਈ ਤੇਰੇ ਖਾਲਸੇ। ਰੰਬੀ ਨਾਲ ਖੋਪਰੀ ਲੁਹਾਈ ਤੇਰੇ ਖਾਲਸੇ। ਓ ਤੇਜ਼ ਤਲਵਾਰ ਵਿੱਚ, ਤੇਜ਼ ਤਲਵਾਰ ਵਿੱਚ, ਚਿਣੇ ਗਏ ਦੀਵਾਰਾਂ ਵਿੱਚ। ਪਰ ਮੁਖੋਂ ਹਾਏ ਨਾ, ਪਰ ਮੁਖੋਂ ਹਾਏ ਨਾ ਸੁਣਾਈ ਤੇਰੇ ਖਾਲਸੇ।
ਪਰ ਮੁਖੋਂ ਹਾਏ ਨਾ ਸੁਣਾਈ ਤੇਰੇ ਖਾਲਸੇ। ਉਸਰੇ ਮੁਨਾਰੇ ਦੇ, ਉਸਰੇ ਮੁਨਾਰੇ ਦੇ ਸਿਰਾਂ ਦੇ ਹਜ਼ਾਰ ਵਾਰ। ਪੁੱਠੀ ਖੱਲ ਸਿੱਖੀ ਲਈ, ਪੁੱਠੀ ਖੱਲ ਸਿੱਖੀ ਲਈ, ਲੋਹਾਈ ਤੇਰੇ ਖਾਲਸੇ। ਪੁੱਠੀ ਖੱਲ ਸਿੱਖੀ ਲਈ, ਲੋਹਾਈ ਤੇਰੇ ਖਾਲਸੇ। ਨੇਜਿਆਂ ਤੇ ਪੁੱਤ ਟੰਗਣ, ਨੇਜਿਆਂ ਤੇ ਪੁੱਤ ਟੰਗਣ ਵਾਗੇ ਕੁਲਵੰਤ ਸਿੰਘਾ। ਮੋਏ ਦੇਸ਼ ਵਿੱਚ ਜਾਣ, ਮੋਏ ਦੇਸ਼ ਵਿੱਚ ਜਾਣ, ਪਾਈ ਤੇਰੇ ਖਾਲਸੇ। ਮੋਏ ਦੇਸ਼ ਵਿੱਚ ਜਾਣ, ਪਾਈ ਤੇਰੇ ਖਾਲਸੇ। ਓ।
ਪਤਿਤ ਪਾਵਨ ਭਗਤ ਵਛਲ, ਸਮੁੱਚੀ ਮਨੁੱਖਤਾ ਦੇ ਕਲਿਆਣਕਾਰੀ, ਵਾਲੀਏ ਕੁੱਲ ਆਲਮ, ਰਹਿਮਤਾਂ ਦੇ ਮਾਲਕ, ਸ਼ਬਦ ਗੁਰੂ ਸ਼ਬਦ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰੇ ਖਾਲਸਾ ਜੀ, ਵੱਡੇ ਭਾਗ ਨੇ ਪਾਤਸ਼ਾਹ ਦੇ ਚਰਨਾਂ ਵਿੱਚ ਆਣ ਕੇ ਗੁਰੂ ਕੀ ਸੰਗਤ ਕਰਨ ਦਾ ਸਮਾਂ ਨਸੀਬ ਹੋਇਆ। ਇਹ ਗੁਰੂ ਦੀ ਰਹਿਮਤ ਹੈ, ਗੁਰੂ ਦੀ ਬਖਸ਼ਿਸ਼ ਹੈ। ਸ਼ਾਮ ਦੇ ਦੀਵਾਨ ਸਜੇ, ਸੋਧਾ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ, ਰਾਗੀ ਸਿੰਘਾਂ ਨੇ ਰਸ ਭਿੰਨੀਆਂ ਸੁਰਾਂ ਵਿੱਚ ਕੀਰਤਨ ਕੀਤਾ ਹੈ। ਕਥਾਵਾਚਕ ਭਾਈ ਅਜੈਬ ਸਿੰਘ ਜੀ ਕਰਨਾਲ ਵਾਲਿਆਂ ਨੇ ਆਪ ਜੀ ਦੇ ਨਾਲ ਗੁਰੂ ਕੀ ਸ਼ਬਦ ਦੀ ਕਥਾ, ਇਤਿਹਾਸ ਦੀ ਕਥਾ ਦੁਆਰਾ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਹੁਣ ਹੁਕਮ ਦੀ ਤਮੀਰ ਦੇ ਵਿੱਚ ਆਪ ਦੀ ਸੇਵਾ ਦੇ ਵਿੱਚ ਕੁਝ ਸਮੇਂ ਵਾਸਤੇ ਰੋਜ਼ਾਨਾ ਦੀ ਤਰ੍ਹਾਂ ਢਾਡੀ ਜਥਾ ਹਾਜ਼ਰ ਹੈ। ਸਾਰੀ ਸੰਗਤ ਪਿਆਰ ਵਿੱਚ ਆਇਓ, ਬੁਲਾਈ ਹੋਈ ਫਤਿਹ ਪ੍ਰਵਾਨ ਕਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਧ ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਡੀ ਝੋਲੀ ਵਿੱਚ ਫਤਿਹ ਦੀ ਦਾਤ ਪਾਈ ਹੈ। ਮੇਰੇ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਬਚਨ ਹੈ। ਪਾਤਸ਼ਾਹ ਕਹਿੰਦੇ, ਜਿਹੜਾ ਸਿੰਘ ਗੱਜ ਕੇ ਫਤਿਹ ਬੁਲਾਉਂਦਾ ਹੈ ਨਾ, ਉਹਦੇ ਵੱਲ ਸਾਡਾ ਮੁਖ ਹੁੰਦਾ ਹੈ। ਆਓ ਕਲਗੀਧਰ ਦਸ਼ਮੇਸ਼ ਪਿਤਾ ਦੇ ਮੁਖ ਵੱਲ ਹੋਈਏ, ਫਤਿਹ ਵਿੱਚੋਂ ਜਿਹੜਾ ਬਲ ਮਿਲੇ, ਦਾਸਾਂ ਨੂੰ ਕੁਝ ਕਹਿਣ ਦਾ ਬਲ ਬਖਸ਼ਿਓ। ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਗੱਜ ਕੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਨਾਮ ਦੀਆਂ ਦਾਤਾਂ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਆਪਣੇ ਦਰ ਤੋਂ ਖੁਸ਼ੀਆਂ ਤੇ ਖੇੜੇ ਬਖਸ਼ਣ, ਗੁਰੂ ਗੁਰੂ ਜਪਣ ਦਾ ਬਲ ਬਖਸ਼ਣ। ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਮੇਰੇ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਮਿਹਰ ਭਰਿਆ ਹੱਥ ਰੱਖਣ, ਇਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ। ਆਪ ਜੀ ਦੇ ਨਾਲ ਇਤਿਹਾਸ ਦੀ ਸਾਂਝ ਪਾਉਣ ਵਾਸਤੇ ਜਾ ਰਹੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਪੰਜਾਬ ਦੀ ਧਰਤੀ ਤੇ ਗੋਰਿਆਂ ਦਾ ਰਾਜ ਆਇਆ, ਕਿਉਂਕਿ ਜਦੋਂ ਇਸ ਧਰਤੀ ਤੇ ਅਸੀਂ ਰਾਜ ਕਰਦੇ ਸਾਂ, ਕਦੇ ਪੰਜਾਬ ਦੀ ਧਰਤੀ ਦੇ ਸਿੱਖ ਬਾਦਸ਼ਾਹ ਸੀ। ਗਿਆਨੀ ਜੀ ਲਿਖਦੇ ਨੇ, ਸੋਹਣ ਸਿੰਘ ਸੀਤਲ ਸਾਹਿਬ, ਉਹ ਕਹਿੰਦੇ ਕੋਈ ਦੂਰ ਦੀ ਗੱਲ ਨਹੀਂ, ਇਸ ਦੇਸ਼ ਅੰਦਰ ਕਦੀ ਅਸੀਂ ਵੀ ਹੁੰਦੇ ਸਾਂ ਰਾਜ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ ਤੇ ਅਣਖਿਆਨ ਵਾਲੇ।
ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਉਂਦੇ ਸਨ ਕਈ ਗਵਾਨ ਵਾਲੇ। ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਸਾਧ ਸੰਗਤ ਜੀ, ਗੋਰਿਆਂ ਨੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਉਹਨਾਂ ਨੇ ਵੇਖਿਆ ਵੀ ਜਿਹੜੇ ਸਿੱਖ ਨੇ, ਇਹਨਾਂ ਨੂੰ ਲੰਮੇ ਸਮੇਂ ਤੱਕ ਕਿਵੇਂ ਗੁਲਾਮ ਰੱਖਿਆ ਜਾ ਸਕਦਾ। ਉਹਨਾਂ ਵੇਖਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਨਾਲ ਜੁੜਿਆ, ਜਿੰਨਾ ਚਿਰ ਆਪਣੇ ਗੁਰਧਾਮਾਂ ਦੇ ਨਾਲ ਜੁੜਿਆ, ਓਨਾ ਚਿਰ ਇਹਨਾਂ ਨੂੰ ਕਿਉਂਕਿ ਗੁਲਾਮ ਨਹੀਂ ਰੱਖਿਆ ਜਾ ਸਕਦਾ। ਇਹਨਾਂ ਦੇ ਅੰਦਰ ਉਹ ਸਪਿਰਿਟ ਗੁਰਦੁਆਰਾ ਸਾਹਿਬ ਤੋਂ ਭਰਦੀ ਹੈ ਆਜ਼ਾਦੀ ਵਾਲੀ, ਉਹਨੂੰ ਕਿਵੇਂ ਖਤਮ ਕੀਤਾ ਜਾਵੇ। ਇਹ ਸਾਡੇ ਗੁਰਦੁਆਰਾ ਸਾਹਿਬ ਵੱਲ ਹੋਏ। ਇਹਨਾਂ ਨੇ ਵੇਖਿਆ ਕਿ ਸਾਡੇ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਪ੍ਰਬੰਧ ਸੀ, ਉਹ ਮਹੰਤਾਂ ਦਾ ਸੀ। ਸਾਧ ਸੰਗਤ ਜੀ, ਮਹੰਤ ਲਫ਼ਜ਼ ਮਾੜਾ ਨਹੀਂ, ਪਰ ਕੁਝ ਮਹੰਤ ਐਸੇ ਆਏ ਜਿਨ੍ਹਾਂ ਦੀ ਕਰਨੀ ਨੇ ਮਹੰਤ ਲਫ਼ਜ਼ ਬਦਨਾਮ ਕਰਕੇ ਰੱਖ ਦਿੱਤਾ। ਜਦੋਂ ਸਿੱਖ ਜੰਗਲਾਂ ਵਿੱਚ ਗਏ, ਉਦੋਂ ਗੁਰਦੁਆਰਾ ਸਾਹਿਬਾਂ ਦੀ ਸੇਵਾ ਸੰਭਾਲ ਮਹੰਤਾਂ ਨੇ ਕੀਤੀ ਹੈ। ਬਾਅਦ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਗੁਰਦੁਆਰਾ ਸਾਹਿਬ ਦਾ ਜਿਹੜੀ ਸੇਵਾ ਸੰਭਾਲ ਦਾ ਕੰਮ ਹੈ, ਮਹੰਤ ਕਰਦੇ ਰਹੇ। ਪਰ ਸਾਧ ਸੰਗਤ ਜੀ, ਜਿਹੜੀਆਂ ਜਗੀਰਾਂ ਸੀ ਗੁਰਦੁਆਰਾ ਸਾਹਿਬ ਦੇ ਨਾਲ, ਮਹੰਤਾਂ ਨੇ ਆਪਣੀਆਂ ਜਗੀਰਾਂ ਸਮਝਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਕਿਹਾ ਵੀ ਸਾਡੀ ਨਿੱਜੀ ਜਗੀਰ ਹੈ, ਸਾਡੀ ਨਿੱਜੀ ਜਾਇਦਾਦ ਹੈ। ਗੋਰੇ ਉਹਨਾਂ ਕੋਲ ਪਹੁੰਚੇ, ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਪੰਜਾਬੀ ਬਹਾਦਰਾਂ ਦੀ ਕੌਮ ਹੈ, ਇਹ ਕੌਮ ਹੈ ਬਹਾਦਰਾਂ ਦੀ, ਕਿਉਂਕਿ ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਰਚਿਆ ਕਿਸੇ ਸੁਅੰਬਰ ਜਾਂ ਵਿਧ ਮਾਤਾ, ਲਾੜੀ ਮੌਤ ਦੀ ਵਰੀ ਪੰਜਾਬੀਆਂ ਨੇ। ਜਦ ਵੀ ਖੂਨ ਦੀ ਨਦੀ ਵਿੱਚ ਕਾਂਘ ਆਈ, ਛਾਲ ਮਾਰ ਕੇ ਤਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਭਾਵੇਂ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਉਹਨਾਂ ਵੇਖਿਆ ਬਹਾਦਰਾਂ ਦੀ ਕੌਮ ਹੈ, ਇਹਨਾਂ ਇਸ ਕੌਮ ਨੂੰ ਗੁਲਾਮ ਕਿਵੇਂ ਰੱਖਣਾ। ਉਹ ਮਹੰਤਾਂ ਕੋਲ ਪਹੁੰਚੇ। ਮਹੰਤ ਵਿਕਾਊ ਸਨ। ਉਹਨਾਂ ਮਹੰਤਾਂ ਨੂੰ ਕਿਹਾ ਵੀ ਸਿੱਖ ਇੱਥੋਂ ਤੱਕ ਹੀ ਸੀਮਤ ਰਵੇ, ਗੁਰਦੁਆਰਾ ਸਾਹਿਬ ਆਇਆ, ਚੜ੍ਹਾਵਾ ਚੜ੍ਹਾਇਆ ਤੇ ਮੱਥਾ ਟੇਕ ਕੇ ਚਲਿਆ ਗਿਆ। ਨਾ ਗੁਰਦੁਆਰਾ ਸਾਹਿਬ ਕੀਰਤਨ ਹੋਵੇ, ਨਾ ਗੁਰਦੁਆਰਾ ਸਾਹਿਬ ਕਥਾ ਹੋਵੇ ਤੇ ਨਾ ਗੁਰਦੁਆਰਾ ਸਾਹਿਬ ਕੋਈ ਢਾਡੀ ਕਵੀਸ਼ਰ ਬੋਲਣ। ਔਰ ਇਸੇ ਤਰ੍ਹਾਂ ਹੀ ਕੰਮ ਜਾਰੀ ਰਿਹਾ। ਔਰ ਸਾਧ ਸੰਗਤ ਜੀ, ਮਹੰਤ ਜਿਹੜੇ ਸੀ ਉਹ ਆਪਣੀਆਂ ਮਨਮਾਨੀਆਂ ਕਰਨ ਲੱਗੇ। ਜਦੋਂ ਸਿੰਘ ਸਭਾ ਲਹਿਰ ਹੋਂਦ ਵਿੱਚ ਆਈ ਹੈ, ਸਾਧ ਸੰਗਤ ਜੀ, ਭਾਈ ਸੰਤ ਸਿੰਘ ਜੀ ਨੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਇੱਕ ਗੱਲ ਕਹੀ। ਸਾਧ ਸੰਗਤ ਜੀ, ਉਹਨੇ ਕਿਹਾ ਵੀ ਹਰ ਸਿੱਖ ਨੂੰ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੀ ਰਹਿਮਤ ਲੈ ਕੇ ਅੰਮ੍ਰਿਤਧਾਰੀ ਸਿੱਖ ਹੋਣਾ ਚਾਹੀਦਾ ਹੈ। ਮਹੰਤਾਂ ਨੂੰ ਇਹ ਗੱਲ ਪ੍ਰਵਾਨ ਨਹੀਂ ਸੀ ਸਾਧ ਸੰਗਤ ਜੀ। ਉਹਨਾਂ ਨੇ ਵੇਖਿਆ ਉਸੇ ਸ਼ਾਮ ਸਰਦਾਰ ਸੰਤ ਸਿੰਘ ਦਾ ਬੇਟਾ ਤੇ ਉਹਦੀ ਬੇਟੀ ਮੱਥਾ ਟੇਕਣ ਵਾਸਤੇ ਆਏ। ਮਹੰਤ ਨੇ ਕਿਹਾ, ਇਹ ਉਹ ਸੰਤ ਸਿੰਘ ਦਾ ਬੇਟਾ ਤੇ ਬੇਟੀ ਹੈ, ਕਿੰਨੀ ਉਮਰ ਸੀ ਉਹਦੇ ਬੇਟੇ ਦੀ? ਸਾਧ ਸੰਗਤ ਜੀ, ਉਹਦੀ ਉਮਰ ਸੀ 8 ਸਾਲ ਦੀ। ਉਹਦੇ ਗਲ ਨਾਲ ਪੱਥਰ ਬੰਨ੍ਹ ਕੇ ਉਹਨੂੰ ਸਰੋਵਰ ਵਿੱਚ ਡੋਬ ਦਿੱਤਾ ਤਰਨਤਾਰਨ ਸਾਹਿਬ ਦੇ। ਇਹ ਉੱਥੇ ਬੇਅਦਬੀਆਂ ਕਰਦੇ ਸਨ। ਗਰਮੀਆਂ ਦੇ ਦਿਨਾਂ ਵਿੱਚ ਮਹੰਤ ਸ਼ਰਾਬ ਦੀਆਂ ਬੋਤਲਾਂ ਲਿਆ ਕੇ ਸਰੋਵਰ ਵਿੱਚ ਠੰਡੀਆਂ ਕਰਕੇ ਤੇ ਪੀਂਦੇ। ਔਰ ਸਾਧ ਸੰਗਤ ਜੀ, ਜੇ ਗੁਰਦੁਆਰਾ ਸਾਹਿਬ ਕਿਸੇ ਦੀ ਸਾਧ ਸੰਗਤ ਜੀ ਕੋਈ ਬੀਬੀ ਆਉਂਦੀ, ਉਹਦੇ ਨਾਲ ਵੀ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ। ਜਦੋਂ ਸਰਦਾਰ ਸੰਤ ਸਿੰਘ ਦਾ ਬੇਟਾ ਸਰੋਵਰ ਵਿੱਚ ਡੋਬ ਦਿੱਤਾ, ਉਹਦੀ 14 ਕੁ ਸਾਲਾਂ ਦੀ ਲੜਕੀ ਸੀ, ਉਹਦੀ ਬੇਪਤੀ ਕੀਤੀ ਇਹਨਾਂ ਨੇ। ਸਾਧ ਸੰਗਤ ਜੀ, ਜਿਹੜੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਤੇਜਾ ਸਿੰਘ ਭੁੱਚਰ ਸੀ ਉਸ ਵੇਲੇ, ਕਿਉਂਕਿ ਹਰਿਮੰਦਰ ਸਾਹਿਬ ਵੀ ਜਦੋਂ ਇਹ ਘਟਨਾ ਵਾਪਰੀ ਨਾ, ਸਭ ਤੋਂ ਪਹਿਲਾਂ ਪ੍ਰਬੰਧ ਸ੍ਰੀ ਹਰਿਮੰਦਰ ਸਾਹਿਬ ਦਾ ਲਿਆ। ਕੁਝ ਸਿੱਖ ਆਏ, ਅੰਮ੍ਰਿਤ ਛਕ ਕੇ ਕੜਾਹ ਪ੍ਰਸ਼ਾਦ ਲੈ ਕੇ ਆਏ ਤੇ ਇਹਨਾਂ ਨੇ ਕਿਹਾ ਵੀ ਤੁਹਾਡੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਨਹੀਂ ਹੈ। ਉਹਨਾਂ ਕਿਹਾ ਕਿਉਂ? ਕਹਿੰਦੇ ਤੁਸੀਂ ਨੀਵੀਂ ਜਾਤ ਦੇ ਔਰ ਰਵਿਦਾਸੀਏ ਸਿੰਘ ਸੀ। ਇਹਨਾਂ ਕਿਹਾ ਵੀ ਤੁਸੀਂ ਨੀਵੀਂ ਜਾਤ ਦੇ ਹੋ। ਇਹ ਵੀ ਸ਼ਬਦ ਵੈਸੇ ਅਸੀਂ ਦਿੱਤਾ ਹੈ। ਗੁਰੂ ਦੇ ਦਰ ਤੇ ਸਾਰਿਆਂ ਨੂੰ ਸਾਧ ਸੰਗਤ ਜੀ ਮੇਰੇ ਪਾਤਸ਼ਾਹ ਨੇ ਮਾਨਤਾ ਇੱਕੋ ਜਿਹੀ ਦਿੱਤੀ ਹੈ। ਇਹਨਾਂ ਕਿਹਾ ਵੀ ਤੁਹਾਡੀ ਦੇਗ ਅਸੀਂ ਪ੍ਰਵਾਨ ਨਹੀਂ ਕਰਨੀ, ਗੁਰੂ ਦੇ ਦਰ ਤੇ ਤੁਹਾਡੀ ਦੇਗ ਨੂੰ ਭੋਗ ਨਹੀਂ ਲਾਉਣਾ। ਉਸ ਵੇਲੇ ਸਰਦਾਰ ਤੇਜਾ ਸਿੰਘ ਭੁੱਚਰ, ਕਰਤਾਰ ਸਿੰਘ ਝੱਬਰ ਸਾਹਿਬ ਉੱਥੇ ਪਹੁੰਚੇ, ਹਰਬੰਸ ਸਿੰਘ ਅਟਾਰੀ ਵਾਲੇ ਪਹੁੰਚੇ। ਉਹਨਾਂ ਕਿਹਾ ਮਹੰਤੋ ਦੇਗ ਕਿਉਂ ਪ੍ਰਵਾਨ ਨਹੀਂ ਕਰਦੇ? ਉਹਨਾਂ ਕਿਹਾ ਨੀਵੀਂ ਜਾਤ ਦੇ ਨੇ। ਉਹਨਾਂ ਕਿਹਾ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੋਂ ਲਿਆ ਜਾਵੇ, ਮੇਰੇ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਸਾਡੇ ਤੇ ਕਿਰਪਾ ਕਰਨਗੇ। ਹੁਕਮਨਾਮਾ ਆਇਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ। ਇਹ ਗੁਰੂ ਪਾਤਸ਼ਾਹ ਰਹਿਮਤਾਂ ਦੇ ਮਾਲਕ ਦੀ ਰਹਿਮਤ, ਕਿਉਂਕਿ ਪੁਜਾਰੀਆਂ ਨੂੰ ਉੱਥੋਂ ਭਜਾ ਦਿੱਤਾ। ਸ੍ਰੀ ਅਕਾਲ ਤਖਤ ਸਾਹਿਬ ਤੇ ਆਣ ਕੇ ਜਥੇਦਾਰ ਤੇਜਾ ਸਿੰਘ ਭੁੱਚਰ ਨੂੰ ਜਥੇਦਾਰ ਸਥਾਪਿਆ। ਅੱਜ ਮੀਟਿੰਗ ਕੀਤੀ ਜਾ ਰਹੀ ਹੈ। ਉਹ ਬੀਬੀ ਆਈ, ਉਹਨੇ ਕਿਹਾ, ਖਾਲਸਾ ਜੀ, ਇੱਥੇ ਬੈਠੇ ਹੀ ਗੱਲਾਂ ਕਰੀ ਜਾਓਗੇ ਕਿ ਕੁਝ ਪ੍ਰੋਗਰਾਮ ਵੀ ਉਲੀਕੋਗੇ? ਮਹੰਤ ਨੇ ਜੋ ਕੁਝ ਸਾਡੇ ਨਾਲ ਕੀਤਾ, ਮੇਰੀ ਬੇਟੀ ਦੀ ਬੇਪਤੀ ਕੀਤੀ ਹੈ, ਮੇਰਾ ਪੁੱਤਰ 8 ਸਾਲਾਂ ਦਾ, ਉਹਦੇ ਗਲ ਵਿੱਚ ਪੱਥਰ ਬੰਨ੍ਹ ਕੇ ਸਰੋਵਰ ਵਿੱਚ ਡੋਬ ਦਿੱਤਾ ਹੈ। ਇਹ ਕੰਮ ਗੁਰਦੁਆਰਾ ਸਾਹਿਬ ਵਿਖੇ ਹੋਇਆ। ਸਾਧ ਸੰਗਤ ਜੀ, ਅਕਾਲ ਤਖਤ ਸਾਹਿਬ ਤੋਂ ਸਿੰਘ ਗਏ, ਸਰਦਾਰ ਹਜ਼ਾਰਾ ਸਿੰਘ ਅਲਾਦੀਨਪੁਰ, ਮਹੰਤਾਂ ਨੇ ਉਹਦੇ ਤੇ ਵਾਰ ਕਰ ਦਿੱਤੇ। ਸਰਦਾਰ ਹੁਕਮ ਸਿੰਘ ਕੋਟ ਵਸਾਊ, ਜ਼ਿਲ੍ਹਾ ਗੁਰਦਾਸਪੁਰ, ਇਹ ਦੋ ਸਿੰਘਾਂ ਦੀ ਸ਼ਹਾਦਤ ਹੋਈ ਹੈ। ਤੇ ਸਾਧ ਸੰਗਤ ਜੀ, ਦੁਸਹਿਰੇ ਤੇ ਕਿਉਂਕਿ ਮਹੰਤਾਂ ਨੂੰ ਉੱਥੋਂ ਛੱਡ ਕੇ ਦੌੜ ਗਏ, ਬੇਸ਼ੱਕ ਗੋਰਿਆਂ ਦੀ ਸਰਕਾਰ ਇਹਨਾਂ ਦੀ ਮਦਦ ਕਰਦੀ ਸੀ। ਸਾਧ ਸੰਗਤ ਜੀ, ਇਹਨਾਂ ਨੂੰ ਉੱਥੋਂ ਕੱਢ ਲਿਆ ਗਿਆ ਤੇ ਉਸ ਵੇਲੇ ਸਰਦਾਰ ਹਜ਼ਾਰਾ ਸਿੰਘ ਜੀ ਦੇ ਦੁਸਹਿਰੇ ਤੇ ਸਾਰਾ ਪੰਥ ਇਕੱਤਰ ਹੋਇਆ ਹੈ। ਉੱਥੇ ਹੀ ਸਰਦਾਰ ਲਛਮਣ ਸਿੰਘ ਧਾਰੋਵਾਲੀ, ਕਿਉਂਕਿ ਸਾਰਿਆਂ ਨੇ ਆਪਣੀਆਂ ਤਕਰੀਰਾਂ ਦਿੱਤੀਆਂ, ਉਹਨੇ ਵੀ ਆਖਿਆ, ਮੇਰੇ ਪਾਵਨ ਗੁਰਦੇਵ, ਰਹਿਮਤਾਂ ਦੇ ਮਾਲਕ, ਜਿਵੇਂ ਸਰਦਾਰ ਹਜ਼ਾਰਾ ਸਿੰਘ ਜੀ, ਸਰਦਾਰ ਹੁਕਮ ਸਿੰਘ ਦਾ ਸਿਰ ਲੱਗ ਕੇ ਤੁਹਾਡਾ ਪਾਵਨ ਪਵਿੱਤਰ ਸਥਾਨ ਹੈ, ਇਹ ਤਰਨਤਾਰਨ ਸਾਹਿਬ ਦੀ ਧਰਤੀ ਆਜ਼ਾਦ ਹੋਈ ਹੈ, ਇਸੇ ਤਰ੍ਹਾਂ ਮੇਰੇ ਨਿਮਾਣੇ ਦਾ ਸਿਰ ਲੱਗ ਜੇ ਤੇ ਮੇਰਾ ਇਹ ਨਨਕਾਣਾ ਸਾਹਿਬ ਪਾਵਨ ਪਵਿੱਤਰ ਸਥਾਨ ਆਜ਼ਾਦ ਹੋਵੇ, ਜਿੱਥੇ ਮਹੰਤ ਹੈ ਸਭ ਨੂੰ ਕੁਰਕਰਮੀ ਮਹੰਤ ਨਰੈਣ ਦਾਸ, ਜਿਹਨੂੰ ਮਹੰਤ ਨਰੈਣੂ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਜਿਹੜਾ ਬੜਾ ਕੁਰਕਰਮੀ ਹੈ ਉਹਦੇ, ਕਿਉਂਕਿ ਮੇਰੇ ਪਾਤਸ਼ਾਹ ਨੂੰ ਇਹ ਚਰਨਾਂ ਵਿੱਚ ਅਰਦਾਸ ਕੀਤੀ ਹੈ, ਸ਼ਹੀਦਾਂ ਦੇ ਸਰਤਾਜ, ਮੇਰੇ ਤੇ ਕਿਰਪਾ ਕਰਿਓ, ਮੇਰੇ ਤੇ ਰਹਿਮਤ ਕਰਿਓ, ਮੇਰੇ ਨਿਮਾਣੇ ਦਾ ਸਿਰ ਲੱਗੇ ਤੇ ਤੁਹਾਡਾ ਪਾਵਨ ਪਵਿੱਤਰ ਸਥਾਨ ਆਜ਼ਾਦ ਹੋਵੇ। ਸਾਧ ਸੰਗਤ ਜੀ, ਸਰਦਾਰ ਲਛਮਣ ਸਿੰਘ ਧਾਰੋਵਾਲੀ ਦੇ ਮਗਰ ਉਸ ਵੇਲੇ ਤੋਂ ਹੀ ਸੀਆਈਡੀ ਵਾਲਾ ਬੰਦਾ ਮਹੰਤ ਨੇ ਲਾ ਦਿੱਤਾ ਸੀ ਵੀ ਇਹ ਕਰਦਾ ਕੀ ਹੈ। ਆਪਣੇ ਪਿੰਡ ਵਿੱਚ ਇੱਕ ਬੜੀ ਤਕੜੀ ਕਾਨਫਰੰਸ ਕੀਤੀ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੇ। ਸਾਧ ਸੰਗਤ ਜੀ, ਉਸ ਕਾਨਫਰੰਸ ਦੇ ਵਿੱਚ ਕਹਿੰਦੇ ਵੀ ਆਪਣੀ ਪੈਲੀ ਗਹਿਣੇ ਪਾ ਕੇ ਲੰਗਰ ਦਾ ਅੱਧਾ ਖਰਚ ਜਿਹੜਾ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੇ ਕੀਤਾ। ਇਹ ਨਗਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੈ, ਪਿੰਡ ਧਾਰੋਵਾਲੀ, ਡੇਰਾ ਬਾਬਾ ਨਾਨਕ ਦੇ ਕੋਲ। ਪਰ ਇੱਥੋਂ ਜਾ ਕੇ ਪਾਕਿਸਤਾਨ ਦੇ ਵਿੱਚ ਵਸਿਆ ਸੀ, ਬਾਰ ਦੇ ਵਿੱਚ ਚੱਕ ਨੰਬਰ 33। ਇਹ ਮੀਟਿੰਗ ਉੱਥੇ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਸਾਧ ਸੰਗਤ ਜੀ ਪੰਥ ਦਾ ਦਰਦ ਰੱਖਣ ਵਾਲੀਆਂ ਸੰਗਤਾਂ ਪਹੁੰਚੀਆਂ। ਕਹਿੰਦੇ ਇੰਨੀ ਕੁ ਸੰਗਤ ਆਈ ਸਾਧ ਸੰਗਤ ਜੀ, ਜਿਹੜਾ ਖੂਹ ਸੀ ਉਹਦੇ ਵਿੱਚੋਂ ਵੀ ਪਾਣੀ ਮੁੱਕ ਗਿਆ ਸੀ। ਔਰ ਗੁਰੂ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਸਤਿਗੁਰੂ ਦੇ ਚਰਨਾਂ ਵਿੱਚ ਵੱਖ-ਵੱਖ ਲੀਡਰਾਂ ਨੇ ਤਕਰੀਰਾਂ ਕੀਤੀਆਂ।
ਉਹਦੇ ਵਿੱਚ ਕਰਤਾਰ ਸਿੰਘ ਝੱਬਰ ਨੇ ਖਲੋ ਕੇ ਜੋ ਕੁਝ ਕਿਹਾ, ਉਹ ਬੇਨਤੀਆਂ ਆਪ ਜੀ ਦੀ ਸੇਵਾ ਵਿੱਚ ਢਾਡੀ ਜਥਾ ਕਰੇਗਾ। ਇਹ ਕਾਨਫਰੰਸ ਸਰਦਾਰ ਲਛਮਣ ਸਿੰਘ ਧਾਰੋਵਾਲੀ ਦੇ ਪਿੰਡ ਹੋਈ ਹੈ ਤੇ ਸਰਦਾਰ ਕਰਤਾਰ ਸਿੰਘ ਝੱਬਰ, ਜਿਹੜਾ ਉਸ ਵੇਲੇ ਚੂਹੜਕਾਣੇ ਦਾ ਜਥੇਦਾਰ ਸੀ ਗੁਰਦੁਆਰਾ ਸੱਚਾ ਸੌਦਾ, ਉਹ ਉੱਥੇ ਆਇਆ। ਉਹਨੇ ਤਕਰੀਰ ਵਿੱਚ ਆਣ ਕੇ ਦੱਸਿਆ ਵੀ ਮਹੰਤ ਨਾਰਾਇਣ ਦਾਸ ਜੋ ਆਪਣੀਆਂ ਆਪ ਹੁਦਰੀਆਂ ਕਰ ਰਿਹਾ, ਸਾਰਿਆਂ ਨੂੰ ਸ਼ਰਾਬੀ, ਕਬਾਬੀ ਤੇ ਹੁਸ਼ਰ ਦਾ ਲੁਟੇਰਾ, ਉਹਦੇ ਬਾਬਤ ਜੋ ਕੁਝ ਭਰੇ ਦੀਵਾਨ ਵਿੱਚ ਸਰਦਾਰ ਕਰਤਾਰ ਸਿੰਘ ਝੱਬਰ ਨੇ ਕਿਹਾ, ਉਹ ਤਸਵੀਰ ਆਪ ਦੀ ਸੇਵਾ ਵਿੱਚ ਢਾਡੀ ਜਥਾ ਇਉਂ ਬਿਨੇ ਕਰੇਗਾ ਜੀ। ਪਿਆਰ ਸਤਿਕਾਰ ਨਾਲ ਸਰਵਣ ਕਰੋ।
ਝੱਬਰ ਵਿੱਚ ਦੀਵਾਨ ਦੇ ਖੜੇ ਹੋ ਕੇ, ਝੱਬਰ ਵਿੱਚ ਦੀਵਾਨ ਦੇ ਖੜੇ ਹੋ ਕੇ, ਨਨਕਾਣੇ ਦਾ, ਨਨਕਾਣੇ ਦਾ ਹਾਲ ਸੁਣਾ ਰਿਹਾ ਏ। ਗੁਰੂ ਨਾਨਕ ਦੇ ਜਨਮ ਅਸਥਾਨ ਉੱਤੇ, ਸਥਾਨ ਉੱਤੇ, ਸਥਾਨ ਉੱਤੇ, ਗੁਰੂ ਨਾਨਕ ਦੇ ਜਨਮ ਅਸਥਾਨ ਉੱਤੇ।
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 ਹੋਰ ਪਾਪ ਲਈ,
ਘੋਰ ਪਾਪ ਮਹੰਤ ਕਾ ਮਾਰਿਆ ਏ।
ਸੋਮੇ ਅੰਮ੍ਰਿਤ ਦੇ ਜਿਸ ਥਾਂ ਫੁੱਟਦੇ ਸੀ,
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 ਉਥੇ ਆਪ,
ਉਥੇ ਆਪ ਸ਼ਰਾਬ ਵਰਤਾ ਰਿਹਾ ਏ।
ਰੱਖੇ ਧਾੜਵੀ ਅਤੇ ਬਦਮਾਸ਼ ਉਸਨੇ,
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 ਹੱਥ ਸਿੰਘਾਂ ਦੀ,
ਹੱਥ ਸਿੰਘਾਂ ਦੀ ਪੱਗ ਨੂੰ ਪਾ ਰਿਹਾ ਏ।
ਤੋੜੇ ਸੱਤ ਉਹਨੇ ਕਈਆਂ ਸਤਵੰਤੀਆਂ ਦੇ।
ਤੋੜੇ ਸੱਤ ਉਸ ਕਈਆਂ ਸਤਵੰਤੀਆਂ ਦੇ।
ਤੋੜੇ ਸੱਤ ਉਸ ਕਈਆਂ ਸਤਵੰਤੀਆਂ ਦੇ।
ਤੋੜੇ ਸੱਤ ਉਸ ਕਈਆਂ ਸਤਵੰਤੀਆਂ ਦੇ।
ਬੁਰੇ ਕੰਮਾਂ ਤੋਂ,
ਬੁਰੇ ਕੰਮਾਂ ਤੋਂ ਬਾਜ ਨਾ ਆ ਰਿਹਾ ਏ।
ਕਤਲ ਕਰਨ ਲਈ ਸਿੰਘਾਂ ਬੇਦੋਸ਼ੀਆਂ ਦੇ, ਬੇਦੋਸ਼ੀਆਂ ਦੇ, ਬੇਦੋਸ਼ੀਆਂ ਦੇ। ਕਤਲ ਕਰਨ ਲਈ ਸਿੰਘਾਂ ਬੇਦੋਸ਼ੀਆਂ ਦੇ।
ਕਤਲ ਕਰਨ ਲਈ ਸਿੰਘਾਂ ਬੇਦੋਸ਼ੀਆਂ ਦੇ।
ਕਤਲ ਕਰਨ ਲਈ ਸਿੰਘਾਂ ਬੇਦੋਸ਼ੀਆਂ ਦੇ।
ਕਤਲ ਕਰਨ ਲਈ ਸਿੰਘਾਂ ਬੇਦੋਸ਼ੀਆਂ ਦੇ।
ਨਿੱਤ ਨਵੇਂ,
ਨਿਤ ਨਵੇਂ ਹਥਿਆਰ ਬਣਾ ਰਿਹਾ ਏ।
ਅਸੀਂ ਉਹਨੂੰ ਸਮਝਾ ਕੇ ਥੱਕ ਗਏ ਹਾਂ।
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 ਰਤਾ ਖੌਫ ਨਾ,
ਰਤਾ ਖੌਫ ਨਾ ਕਿਸੇ ਤੋਂ ਖਾ ਰਿਹਾ ਏ।
ਕਿਸੇ ਦਾ ਖਾ।